ਪਹਿਲੇ ਤਾਂ ਅਰਦਾਸ ਹੈ ਜੀ ਮਾਲਕ ਦੇ ਅੱਗੇ ਕਿ ਮਾਲਕ ਸਭ ਨੂੰ ਚੰਗੇ ਕੰਮ ਕਾਰੋਬਾਰਾਂ 'ਚ ਰੱਖੇ, ਕਦੇ ਕਿਸੇ ਨੂੰ ਕਿਸੇ ਕੋਲ ਮੰਗਣ ਦੀ ਲੋੜ ਨਾ ਪਵੇ, ਸਭ ਦੀ ਮਿਹਨਤ ਨੂੰ ਪ੍ਰਮਾਤਮਾ ਇੰਨੇ ਭਾਗ ਲਾਵੇ, ਇੰਨੀਆਂ ਤਰੱਕੀਆਂ ਲਿਖੇ ਸਭ ਦੀ ਕਿਸਮਤ 'ਚ ਕਿ ਇੱਥੇ ਕੋਈ ਦੁਖੀ ਨਾ ਹੋਵੇ, ਹਰ ਕੋਈ ਆਪਣੇ ਘਰ ਖੁਸ਼ੀਆਂ ਲੈ ਕੇ ਆਵੇ। ਮਹਾਰਾਜ ਜੀ ਦੇ ਅੱਗੇ ਜਾ ਕੇ ਜਦੋਂ ਵੀ ਮੰਗਣਾ, ਚੰਗਾ ਹੀ ਮੰਗਣਾ ਸਾਰਿਆਂ ਦਾ। ਤੇ ਦੂਜੀ ਅਰਦਾਸ ਕਰਨੀ ਹੈ ਕਿ ਕਦੇ ਵੀ ਕਿਸੇ ਦੀ ਜ਼ਿੰਦਗੀ 'ਚ ਕੋਈ ਬਿਮਾਰੀ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ, ਕੋਈ ਦੁੱਖ ਨਾ ਆਵੇ ਇੰਨਾ ਭਾਰਾ ਜਿਹੜਾ ਅਗਲੇ ਨੂੰ ਅੰਦਰੋਂ ਹੀ ਤੋੜ ਕੇ ਰੱਖ ਦੇ। ਆਪਾਂ ਤਾਂ ਰੋਜ਼ ਸਵੇਰੇ ਉੱਠਦੇ ਆਪਣੇ ਮਾਲਕ ਦੇ ਅੱਗੇ ਜਾ ਕੇ ਇਹੋ ਹੀ ਅਰਦਾਸ ਕਰੀਦੀ ਹੈ ਕਿ ਮਾਲਕਾ, ਜ਼ਿੰਦਗੀ ਤਾਂ ਸਭ ਦੀ ਔਖੀ ਆ, ਪਰ ਕਦੇ ਵੀ ਕੋਈ ਭੁੱਖਾ ਨਾ ਸੋਵੇ, ਸਭ ਕੋਲ ਕੰਮ ਕਾਰੋਬਾਰ, ਆਪਣੇ ਨੌਕਰੀ ਸਭ ਕੁਝ ਹੋਵੇ, ਕਿਸੇ ਨੂੰ ਕਦੇ ਵੀ ਕਿਸੇ ਅੱਗੇ ਝੁਕਣਾ ਨਾ ਪਵੇ, ਆਪਣੇ ਆਪ ਨੂੰ ਨੀਵਾਂ ਨਾ ਪਾਣਾ ਪਵੇ, ਕਦੇ ਕਿਸੇ ਨੂੰ ਕਿਸੇ ਦੇ ਅੱਗੇ ਨੀਵਾਂ ਨਾ ਪੈਣਾ ਪਵੇ। ਮਾਲਕ ਸਭ ਦੇ ਘਰ ਇੱਜ਼ਤ ਦੀ ਰੋਟੀ ਬਣਾ ਕੇ ਰੱਖੇ ਤੇ ਕਿਸੇ ਦੇ ਘਰ ਪਰਿਵਾਰਾਂ 'ਚ ਕਦੇ ਬਿਮਾਰੀ ਨਾ ਆਵੇ, ਕੋਈ ਕਸ਼ਟ ਨਾ ਆਵੇ। ਪਤਾ ਕੀ, ਭਲਾ ਮੰਗਣ ਦੇ ਨਾਲ ਨਾ ਤੁਹਾਡਾ ਆਪਣਾ ਭਲਾ ਵੀ ਹੋਣਾ ਸ਼ੁਰੂ ਹੋ ਜਾਏਗਾ। ਇਹ ਗੱਲ ਯਾਦ ਰੱਖਣਾ, ਜਿਹੜਾ ਦੂਜਿਆਂ ਦੀ ਜ਼ਿੰਦਗੀ 'ਚ ਰੋਸ਼ਨੀ ਕਰਦਾ ਨਾ, ਜਿਹਨੂੰ ਇਹ ਅੰਦਰੋਂ ਫਿਕਰ ਹੁੰਦੀ ਕਿ ਕਦੇ ਵੀ ਕਿਸੇ ਦੀ ਜ਼ਿੰਦਗੀ 'ਚ ਹਨੇਰਾ ਨਾ ਰਵੇ, ਉਹਦੇ ਘਰ ਦੀ ਰੋਸ਼ਨੀ ਦੀ ਜ਼ਿੰਮੇਵਾਰੀ ਫਿਰ ਪ੍ਰਮਾਤਮਾ ਦੀ ਆਪਣੀ ਹੋ ਜਾਂਦੀ ਜੇ। ਤੁਸੀਂ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਹੈ ਨਾ ਕਿ ਇਹ ਬੰਦੇ ਦੀ ਜ਼ਿੰਦਗੀ 'ਚ ਕੋਈ ਦੁੱਖ ਨਾ ਹੋਵੇ, ਕੋਈ ਤਕਲੀਫ ਨਾ ਹੋਵੇ, ਕੋਈ ਬਿਮਾਰੀ ਨਾ ਹੋਵੇ, ਇਹਦੇ ਕੰਮ ਕਾਰੋਬਾਰ ਵਧੀਆ ਚੱਲਣ, ਇਹਨੂੰ ਕਦੇ ਮੰਗਣ ਦੀ ਲੋੜ ਨਾ ਪਵੇ, ਤਾਂ ਮਾਲਕ ਫਿਰ ਐਸੀ ਕਰਾਮਾਤਾਂ ਕਰਦਾ ਜੇ ਜ਼ਿੰਦਗੀ 'ਚ ਕਿ ਤੁਹਾਨੂੰ ਸਾਰੀ ਉਮਰ ਫਿਰ ਕਦੇ ਕਿਸੇ ਕੋਲ ਮੰਗਣ ਦੀ ਲੋੜ ਨਹੀਂ ਪਏਗੀ। ਤੁਹਾਡੇ ਘਰ ਮਾਲਕ ਨੇ ਖੁੱਲੇ ਖਜ਼ਾਨੇ, ਖੁੱਲੇ ਭੰਡਾਰੇ ਲਾ ਦੇਣੇ ਆ। ਤੁਸੀਂ ਕਦੇ ਕਿਸੇ ਦਾ ਚੰਗਾ ਮੰਗ ਕੇ ਤਾਂ ਵੇਖੋ, ਤੁਹਾਡੇ ਨਾਲ ਆਪਣੇ ਆਪ ਚੰਗਾ ਹੋਣਾ ਸ਼ੁਰੂ ਹੋ ਜਾਏਗਾ। ਜਿਹੜਾ ਇਨਸਾਨ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਨਾ, ਉਹਦਾ ਮਾੜਾ ਇੱਥੇ ਦੁਨੀਆ 'ਚ ਕੋਈ ਚਾਹ ਕੇ ਵੀ ਨਹੀਂ ਜੇ ਕਰ ਸਕਦਾ, ਕਿਉਂਕਿ ਉਹਦੀ ਰਾਖੀ ਮਾਲਕ ਆਪ ਕਰਦਾ।